ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪਲਾਸਟਿਕ ਦੇ ਭਾਂਡੇ। ਆਹ ਦੇਖੋ, ਬਾਈ ਕੋਲੇ 10 ਰੁਪਏ ਦੀ ਸੇਲ ਹੈ ਜੀ ਪਲਾਸਟਿਕ ਦੇ ਭਾਂਡਿਆਂ ਦੀ। ਆਹ 10-10 ਰੁਪਏ। ਆਹ ਬਹੁਤ ਤਰ੍ਹਾਂ ਦੀ ਵੈਰਾਈਟੀ ਪਲੇਟਾਂ ਨੇ, ਆਹ ਦੇਖ ਲਓ ਜੀ, ਸਿਰਫ 10 ਰੁਪਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਤੁਸੀਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਟੋਕਰੀਆਂ ਨੇ 10 ਰੁਪਏ ਸਿਰਫ। ਆਹ ਬਾਈ ਕੋਲੇ ਬਹੁਤ ਸਟਾਕ ਪਿਆ, 10-10 ਰੁਪਏ, ਹਰ ਤਰ੍ਹਾਂ ਦਾ ਭਾਂਡਾ, ਹਰ ਤਰ੍ਹਾਂ ਦੀ ਵੈਰਾਈਟੀ ਬਾਈ ਕੋਲੇ। ਆਹ ਸਭ 10 ਰੁਪਏ ਹੀ ਆ। ਆਹ ਸਿਰਫ ਔਰ ਸਿਰਫ 10 ਰੁਪਏ। ਇਸ ਤੋਂ ਅੱਗੇ ਜੀ 20 ਰੁਪਏ। ਆਹ ਦੇਖੋ, ਇੱਧਰ ਪਏ ਨੇ 20 ਰੁਪਏ। ਇਹ ਆਹ ਵਾਲੇ ਹੈ ਜੀ, 20 ਰੁਪਏ ਦਾ ਪੀਸ ਹੈ, ਇੱਕ ਪੀਸ 20 ਰੁਪਏ ਦਾ। ਆਹ ਬਹੁਤ ਸਾਰੇ ਪੀਸ ਪਏ ਨੇ ਬਾਈ ਕੋਲ, ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਹੈ 20 ਰੁਪਏ ਦੇ ਵਿੱਚ। ਆਹ ਸਿਰਫ ਔਰ ਸਿਰਫ 20 ਰੁਪਏ ਦਾ ਇੱਕ ਪੀਸ। ਆਹ ਪਏ ਨੇ ਪਲਾਸਟਿਕ ਦੇ ਭਾਂਡੇ ਸਾਰੇ ਵਾਲੇ, ਸਿਰਫ ਔਰ ਸਿਰਫ 20 ਰੁਪਏ ਦਾ ਪੀਸ ਹੈ ਜੀ। ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਹੈ ਬਾਈ ਕੋਲ, ਬਹੁਤ ਸਟਾਕ ਪਿਆ ਜੀ। ਆਹ ਟੋਕਰੀ 20 ਰੁਪਏ ਦੀ ਹੈ ਸਿਰਫ। ਆਹ ਦੇਖੋ ਜੀ, ਸਿਰਫ ਆਹ ਸਾਰੀ ਵੈਰਾਈਟੀ ਸਿਰਫ ਔਰ ਸਿਰਫ 20 ਰੁਪਏ ਆ। ਸਟੀਲ ਦੀਆਂ ਪਲੇਟਾਂ ਨੇ ਜੀ, 20 ਰੁਪਏ ਸਿਰਫ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਤੁਸੀਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਤੁਹਾਡਾ ਧੰਨਵਾਦ ਸਾਰਿਆਂ ਦਾ। ਉਸ ਤੋਂ ਪਹਿਲਾਂ ਸਾਡੀ ਸਾਰੇ ਹਰ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਗਲਾਸ ਸਿਰਫ 20 ਰੁਪਏ ਦਾ ਜੀ, ਸਟੀਲ ਦਾ ਗਲਾਸ ਹੈ। ਆਹ ਹਰ ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ ਬਾਈ ਕੋਲ, ਘਰੇਲੂ ਵਰਤਣ ਵਾਲਾ ਸਮਾਨ ਸਾਰਾ ਪਿਆ ਜੀ, ਸਿਰਫ ਔਰ ਸਿਰਫ 20 ਰੁਪਏ ਦਾ ਪੀਸ। ਆਹ ਵਾਲੀ ਟੋਕਰੀ ਹੈ ਸਿਰਫ 20 ਰੁਪਏ ਦੀ। ਲੋਕੇਸ਼ਨ ਹੈਗੀ ਜੀ ਮਲੇਰਕੋਟਲਾ ਲੋਹਾ ਬਾਜ਼ਾਰ। ਫਲੈਕਸ ਬੋਰਡ ਲੱਗਿਆ ਹੋਇਆ ਜੀ, ਪੱਕੇ ਰੇਟ ਨੇ ਬਾਈਆਂ ਦੇ। ਆਹ ਬੱਚਿਆਂ ਵਾਲੀ ਪੀੜ੍ਹੀ ਹੈ ਜੀ, ਸਿਰਫ 20 ਰੁਪਏ ਦੀ, ਸਿਰਫ ਔਰ ਸਿਰਫ 20 ਰੁਪਏ ਦੀ ਹੈ ਜੀ ਬੱਚਿਆਂ ਵਾਲੀ ਪੀੜ੍ਹੀ। ਆਹ ਬੜੀ ਟੋਕਰੀ ਹੈ ਸਿਰਫ 20 ਰੁਪਏ ਦੇ ਵਿੱਚ, ਬੜਾ ਪੀਸ ਹੈ, 20 ਰੁਪਏ ਦਾ ਸਿਰਫ। ਹਰ ਤਰ੍ਹਾਂ ਦੀ ਵੈਰਾਈਟੀ ਹੈ। ਆਹ ਵੀ ਪੀਸ 20 ਰੁਪਏ ਦਾ ਜੀ। ਆਹ ਸਾਰੇ ਹਰ ਪੀਸ 20 ਰੁਪਏ ਦਾ ਹੀ ਹੈ, ਦੇਖੋ। ਇਹ ਸਭ ਮਿਲ ਜਾਣਗੇ ਸਿਰਫ 20 ਰੁਪਏ ਦਾ ਪੀਸ। ਆਹ ਇੰਨਾ ਸਟਾਕ ਪਿਆ ਜੀ ਬਾਈ ਕੋਲੇ, 20-20 ਰੁਪਏ ਦੇ ਪੀਸ ਆ। ਦੇਖੋ, ਆਹ ਸਾਰੇ ਪੀਸ ਸਭ 20 ਰੁਪਏ ਦੇ। ਬਹੁਤ ਸਾਰਾ ਸਟਾਕ ਪਿਆ ਜੀ ਬਾਈ ਕੋਲੇ, ਪੱਕੇ ਰੇਟ ਨੇ ਬਾਈ ਦੇ। ਫਲੈਕਸ ਬੋਰਡ ਲੱਗਿਆ ਹੋਇਆ, ਬੱਚਿਆਂ ਦਾ ਟਿਫਨ 20 ਰੁਪਏ ਦਾ। ਜਮੈਟਰੀ 20 ਰੁਪਏ।
ਆਹ ਡੋਂਗਾ 20 ਰੁਪਏ ਦਾ ਜੀ ਸਿਰਫ।